ਪੰਜਾਬ ਦਾ ਸਭ ਤੋਂ ਵੱਡਾ 25 ਏਕੜ ਨਾਭਾ ਦਾ ਸਰਕਾਰੀ ਮੱਛੀ ਪੂੰਗ ਫਾਰਮ ਬੀੜ ਦੁਸਾਂਝ ਦੀ ਕਾਇਆਕਲਪ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਮੱਛੀ ਪੂੰਗ ਫਾਰਮ ਨੂੰ ਵਧਾਉਣ ਦੇ ਲਈ 50 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ। ਅੱਜ ਇਸ ਦਾ ਉਦਘਾਟਨ ਨਾਭਾ ਹਲਕਾ ਦੇ ਵਿਧਾਇਕ ਗੁਰਦੇਵ ਸਿੰਘ DevMaan ਵੱਲੋਂ ਕੀਤਾ ਗਿਆ। ਇਸ ਮੱਛੀ ਫਾਰਮ ਤੋਂ ਮੱਛੀ ਸੀਡ ਵੱਖ-ਵੱਖ ਸੂਬਿਆਂ ਵਿੱਚ ਜਾਂਦਾ ਹੈ। ਕਿਸਾਨ ਵੀ ਇਸ ਧੰਦੇ ਤੋਂ ਕਾਫੀ ਖੁਸ਼ ਹਨ।
ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ, ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ। ਬੜੇ ਲੰਮੇ ਸਮੇਂ ਤੋਂ ਇੱਥੇ ਗ੍ਰਾਂਟ ਦੀ ਮੰਗ ਸੀਗੀ, ਇਹਦੀ ਚਾਰ ਦੀਵਾਰੀ ਢਹੀ ਪਈ ਸੀ, ਚਾਰ ਦੀਵਾਰੀ ਬਣੀ, ਅੰਦਰ ਟੈਂਕ ਬਣਾਏ ਨੇ ਚਾਰ ਪੰਜ, ਜਿੱਥੇ ਪੂੰਗ ਮੱਛੀ ਦਾ ਜਿਹੜਾ ਬੇਬੀ ਹੈ ਤਿਆਰ ਹੋ ਕੇ ਛੱਡਿਆ ਜਾਂਦਾ, ਉੱਥੋਂ ਫਿਰ ਉਹਦੇ ਬੱਚੇ ਪੈਦਾ ਹੁੰਦੇ ਨੇ, ਫਿਰ ਅੱਗੇ ਤੋਂ ਅੱਗੇ ਜਿਹੜੇ ਲੋਕ ਆਉਂਦੇ ਨੇ ਉਹ ਲੈ ਕੇ ਜਾਂਦੇ ਨੇ। ਤੇ ਇਹ ਲਗਭਗ 50 ਲੱਖ ਦੇ ਆਸ-ਪਾਸ ਦਾ ਇਹ ਬਜਟ ਸੀਗਾ। ਅੱਜ ਉਹਦਾ ਕੰਮ ਮੁਕੰਮਲ ਹੋ ਗਿਆ ਔਰ ਉਹਦਾ ਉਦਘਾਟਨ ਅੱਜ ਕੀਤਾ ਗਿਆ। ਮੈਂ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਔਰ ਸਾਡੇ ਮੰਤਰੀ ਹਰਮੀਤ ਖੁੱਡੀਆਂ ਸਾਹਿਬ ਉਹ ਵਿਜ਼ਿਟ ਵੀ ਕਰਕੇ ਗਏ ਸੀਗੇ ਜੀ, ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਤੇ ਇਸ ਡਿਵੈਲਪਮੈਂਟ ਦੇ ਨਾਲ ਜਿਵੇਂ ਨਵੇਂ ਟੈਂਕ ਬਣੇ ਨੇ, ਚਾਰ ਦੀਵਾਰੀ ਹੋ ਗਈ, ਸੇਫਟੀ ਹੋ ਗਈ, ਮੁਲਾਜ਼ਮਾਂ ਨੂੰ ਵੀ ਕੰਮ ਹੋਰ ਮਿਲ ਰਿਹਾ। ਇਹਦੇ ਨਾਲ ਇਕੱਲਾ ਪੰਜਾਬ ਨਹੀਂ, ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ, ਕਿਉਂਕਿ ਉਹ ਵੀ ਇੱਥੋਂ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਧੰਦਾ ਜੀ। ਉਹ ਇੱਥੋਂ ਪੂੰਗ ਲਿਜਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਖੜਾ ਕਰ ਸਕਦਾ।
ਰੁਜ਼ਗਾਰ ਵੀ ਮਿਲਦਾ ਜਿਵੇਂ ਕਾਫੀ ਇੱਥੇ?
ਬਿਲਕੁਲ ਰੁਜ਼ਗਾਰ ਮਿਲਦਾ ਜੀ, ਕਿਉਂਕਿ ਇਹ ਦੇਖੋ ਆਪਾਂ ਕੈਨੇਡਾ ਭੱਜ ਜਾਂਦੇ ਹਾਂ ਜੀ, ਅਮਰੀਕਾ ਭੱਜ ਜਾਂਦੇ ਹਾਂ, ਉੱਥੋਂ ਟਰੰਪ ਬੈਠਾ ਕਿ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ, ਉਹਦਾ ਕੋਈ ਫਾਇਦਾ ਨਹੀਂ। ਆਪਾਂ 20-50 ਲੱਖ 40 ਲੱਖ ਲਾ ਕੇ ਉੱਥੇ ਜਾਂਦੇ ਹਾਂ, ਡੌਂਕੀ ਲਾ ਕੇ, ਉਹਦਾ ਕੋਈ ਫਾਇਦਾ ਨਹੀਂ। ਇੱਥੇ ਮੱਛੀ ਪਾਲਣ, ਪਸ਼ੂ ਪਾਲਣ, ਗਾਵਾਂ ਮੱਝਾਂ ਦਾ ਕਾਰੋਬਾਰ, ਸੂਰਾਂ ਦਾ ਕਾਰੋਬਾਰ ਬਹੁਤ ਅੱਛਾ, ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ, ਮਸ਼ਰੂਮ ਦਾ ਕੰਮ ਬਹੁਤ ਅੱਛਾ। ਤੇ ਤੁਸੀਂ ਕੋਈ ਸਿਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਕੋਈ ਵੈਲਡਿੰਗ ਦਾ ਕੰਮ ਸਿੱਖਣਾ, ਅਸੀਂ ਸਾਰੇ ਕਿਤੇ ਉਹਦੇ ਕੈਂਪ ਵੀ ਲਾ ਰਹੇ ਹਾਂ, ਉਹਦੇ ਫਾਰਮ ਵੀ ਭਰ ਰਹੇ ਹਾਂ। ਸਰਕਾਰ ਵੀ ਜਿਹੜੀ ਹੈ ਗ੍ਰਾਂਟ ਦੇ ਰਹੀ ਹੈ, ਲੋਨ ਦੇ ਰਹੀ ਹੈ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨਾਭਾ ਵਿਧਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ ਵੀ, ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜ੍ਹੇ ਹੁੰਦੇ ਹਾਂ, 10ਵੀਂ ਪੜ੍ਹੇ ਹੁੰਦੇ ਹਾਂ, ਪਲੱਸ 2 ਹੁੰਦੇ ਹਾਂ, ਆਪਣੀ ਮੈਰਿਟ ਘੱਟ ਹੁੰਦੀ ਹੈ, ਆਪਾਂ ਸਰਕਾਰੀ ਜੋਬ ਲਈ ਐਲੀਜੀਬਲ ਹੀ ਨਹੀਂ ਆਪਾਂ ਹੁੰਦੇ ਜਾਂ ਆਪਾਂ ਕੰਪੀਟੀਸ਼ਨ 'ਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ ਕਿ ਇਹ ਜਿਹੜੇ ਸਹਾਇਕ ਧੰਦੇ ਨੇ, ਜਿਹੜੇ ਅੱਛੇ ਪ੍ਰੋਫਿਟ ਵਾਲੇ ਨੇ, ਇਹਨਾਂ ਨੂੰ ਅਪਣਾ ਕੇ ਆਪ ਵੀ ਆਪਣੇ ਪੈਰਾਂ 'ਤੇ ਤੁਸੀਂ ਖੜਾ ਹੋ ਸਕਦੇ ਹੋ ਔਰ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਵੀ, ਆਪਣੇ ਪਿੰਡ ਦੇ ਵਿੱਚੋਂ ਵੀ ਤੁਸੀਂ ਨੌਜਵਾਨਾਂ ਨੂੰ ਕਾਰੋਬਾਰ ਵੀ ਦੇ ਸਕਦੇ ਹੋ।
ਨਸ਼ੇ ਦੇ ਮੁੱਦੇ ਤੇ ਸਰਕਾਰ ਬੜੀ ਸਰਗਰਮ ਦਿਖਾਈ ਦੇ ਰਹੀ ਹੈ, ਕਿਸ ਤਰ੍ਹਾਂ ਦਾ
ਬਿਲਕੁਲ ਜੀ, ਨਸ਼ਾ ਦੇਖੋ ਪੰਜਾਬ ਲਈ ਕੋਹੜ ਆ ਔਰ ਸ਼ੁਰੂ ਤੋਂ ਹੀ ਅਸੀਂ ਇਸ ਗੱਲ ਦੀ ਹਾਮੀ ਭਰੀ ਹੈ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਬਹੁਤ ਸੰਜੀਦਗੀ ਨਾਲ ਕੰਮ ਕਰ ਰਹੇ ਆ। ਸਾਡੇ ਪੰਜ ਮਿਨਿਸਟਰ ਸਾਹਿਬਾਨ ਦੀ ਕਮੇਟੀ ਬਣਾਈ ਹੈ, ਹਰਪਾਲ ਚੀਮਾ ਸਾਹਿਬ ਲੀਡ ਕਰ ਰਹੇ ਆ, ਡਾਕਟਰ ਬਲਬੀਰ ਜੀ ਵੀ ਸਾਡੇ ਨਾਲ ਹਲਕਾ ਪੈਂਦਾ, ਸਿਹਤ ਮੰਤਰੀ ਨੇ ਵੀ ਇਹਦੇ ਵਿੱਚ ਨੇ।
ਤੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ। ਤੇ ਜਿਸ ਤਰ੍ਹਾਂ ਹੁਣ ਅਸੀਂ ਮੁਹਿੰਮ ਦੇ ਵਿੱਚ ਜੁੜੇ ਹੋਏ ਹਾਂ, ਜਿਹੜਾ ਵੀ ਕੋਈ ਫੜਿਆ ਜਾ ਰਿਹਾ ਉਹਦੀ ਅਰੈਸਟ ਪਾ ਕੇ ਜੇਲ੍ਹ 'ਚ, ਅਗਰ ਉਹਦਾ ਘਰ ਆ ਤਾਂ ਘਰ ਢਾਇਆ ਜਾ ਰਿਹਾ। ਤਾਂ ਇਹ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੀ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਉਮੀਦ ਕਰਦਾ ਕਿ ਲੋਕ ਜਦੋਂ ਨਾਲ ਖੜ੍ਹ ਗਏ, ਆਪਣੇ ਆਪਣੇ ਪਿੰਡ 'ਚ ਕਮੇਟੀਆਂ ਬਣਾ ਕੇ ਪਹਿਰੇ ਲਾਤੇ ਆਪਾਂ, ਤਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਣਾ ਬਿਲਕੁਲ ਹੀ ਬੰਦ ਹੋ ਜਾਣਾ। ਉਹਦਾ ਬੈਨੀਫਿਟ ਟੋਟਲ ਹੀ ਪੰਜਾਬ ਨੂੰ ਹੋਣਾ। ਜਿਹੜੇ ਰੋਜ਼ ਸਾਡੇ ਨੌਜਵਾਨ ਬੱਚੇ ਜਿਹੜੇ ਆ ਸਰਿੰਜਾਂ ਲਾ ਕੇ ਜਾਂ ਓਵਰਡੋਜ਼ ਦੇ ਨਾਲ ਡੈਥ ਹੋ ਜਾਂਦੀ ਹੈ, ਹੈਗੇ ਬਾਹਰੋਂ ਹੀ ਨੇ ਸਾਰੇ, ਬਾਹਰਲੀਆਂ ਸਟੇਟਾਂ ਤੋਂ ਆਉਂਦੇ ਆ, ਵੇਚ ਕੇ ਵਾਪਸ ਚਲੇ ਜਾਂਦੇ ਆ। ਜਿਹੜੇ ਲੋਕਲ ਲੈਵਲ ਤੇ ਕੋਈ ਇਨਵੋਲਵ ਆ, ਉਹ 'ਤੇ ਸਖਤ ਕਾਰਵਾਈ ਹੋ ਰਹੀ ਹੈ। ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ, ਮਗਰਮੱਛ ਨੇ, ਉਹ ਫੜ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਹੋ ਰਹੀ ਹੈ।
ਰਾਜਾ ਵੜਿੰਗ ਕਹਿੰਦੇ ਨੇ ਘਰ ਢਾਉਣ ਦੀ ਕੋਈ ਲੋੜ ਹੁੰਦੀ ਸਮਝਾਉਣ ਦੀ?
ਨਹੀਂ, ਮੇਰੀ ਗੱਲ ਸੁਣੋ ਜੀ, ਜਿਹੜਾ ਬੰਦਾ ਕਿਸੇ ਦੇ ਪੁੱਤ ਦੀ ਜਾਨ ਲੈ ਰਿਹਾ, ਕੋਈ ਪਰਿਵਾਰ ਉਜਾੜ ਰਿਹਾ ਜੀ, ਉਹ ਤਾਂ ਸਮਾਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਜੀ। ਘਰ ਕੀ, ਮੈਂ ਤਾਂ ਕਹਿੰਦਾ ਜਿਹਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ ਜੀ। ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਕਿਸੇ ਨੂੰ ਕੀ ਹੱਕ ਹੈ ਜੀ? ਰਾਜਾ ਵੜਿੰਗ ਸਾਹਿਬ ਜਦੋਂ ਸਰਕਾਰ ਸੀ ਉਹਨਾਂ ਦੀ, ਤਾਂ ਰਾਜਾ ਵੜਿੰਗ ਸਾਹਿਬ ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਉਹ ਦੱਸਣ।
ਜਿਵੇਂ ਲਾ ਲਓ ਪੰਜਾਬ ਸਰਕਾਰ ਨੇ ਇਹਨੂੰ ਪੱਧਰ 'ਤੇ ਲਿਜਾਣ ਵਾਸਤੇ ਗ੍ਰਾਂਟਾਂ ਵਧੀਆ ਮੁਹੱਈਆ ਕਰਾਈਆਂ ਨੇ। 50 ਲੱਖ ਦੀ ਗ੍ਰਾਂਟ ਇੱਥੇ ਦਿੱਤੀ ਗਈ ਹੈ ਜੀ। ਇਹਦੇ ਨਾਲ ਮੱਛੀ ਪਾਲਣ ਦਾ ਕੰਮ ਹੋਰ ਉੱਚੇ ਪੱਧਰ 'ਤੇ ਜਾਣਾ। ਜਿਵੇਂ ਪਿੰਡਾਂ ਵਿੱਚ ਲਾ ਲਓ ਪੰਚਾਇਤੀ ਬਣਾਏ ਗਏ ਨੇ, ਛੱਪੜ ਬਣਾਏ ਗਏ, ਉੱਥੇ ਮੱਛੀ ਪਾਲਣ ਦਾ ਕੰਮ ਸ਼ੁਰੂ ਹੋਣਾ, ਉਸ ਨਾਲ ਰੁਜ਼ਗਾਰ ਮਿਲਣਾ ਜੀ। ਕਈ ਬੰਦਿਆਂ ਨੂੰ ਰੁਜ਼ਗਾਰ ਮਿਲਣਾ ਅਤੇ ਪੰਚਾਇਤ ਨੂੰ ਵੀ ਆਮਦਨ ਹੋਣੀ ਹੈ ਅਤੇ ਆਪਣੇ ਲਾ ਲਓ ਪਿੰਡਾਂ 'ਚ ਕਈ ਲੋਕਾਂ ਨੇ ਆਪਣੇ ਖੇਤਾਂ ਵਿੱਚ ਮੱਛੀ ਪਾਲਣ ਦਾ ਕੰਮ ਸ਼ੁਰੂ ਕਰਨਾ ਜੀ, ਉਹਨਾਂ ਨੂੰ ਕਾਫੀ ਹੱਦ ਤੱਕ ਇਹਦੇ ਨਾਲ ਹੁਲਾਰਾ ਮਿਲੂਗਾ ਜੀ। ਖੇਤੀਬਾੜੀ ਦੇ ਨਾਲ ਜਿਵੇਂ ਲਾ ਲਓ ਜੀ ਆਪਾਂ ਖੇਤੀ ਵਿਭਿੰਨਤਾ ਲਿਆਵਾਂਗੇ, ਜਿਵੇਂ ਲਾ ਲਓ ਪੰਜਾਬ ਸਰਕਾਰ ਨੇ ਖੇਤੀਬਾੜੀ ਨਾਲ ਕਣਕਾਂ ਜੀਰੀਆਂ ਦਾ ਕੰਮ ਆਪਾਂ ਕਰ ਰਹੇ ਹਾਂ, ਜੇ ਉਸ ਸਹਾਇਕ ਧੰਦਾ ਨਾਲ ਹੋਰ ਜੋੜਾਂਗੇ ਨਾ, ਉਹਨਾਂ ਵੱਧ ਪ੍ਰੋਫਿਟ ਮਿਲਣਾ ਜੀ।
ਭਾਜੀ, ਸਾਨੂੰ ਰੁਜ਼ਗਾਰ ਬਹੁਤ ਵਧੀਆ ਮਿਲ ਰਿਹਾ ਮੱਛੀ ਫਾਰਮ 'ਚ। ਅਸੀਂ ਇਸ ਰੁਜ਼ਗਾਰ ਦੇ ਉੱਪਰ ਆਪਣੇ ਬੱਚੇ ਪਾਲ ਰਹੇ ਹਾਂ। ਬਹੁਤ ਵਧੀਆ ਕੰਮ ਚੱਲ ਰਿਹਾ ਸਾਡਾ।
ਕਿੰਨੀ ਕੁ ਲੇਡੀਜ਼ ਜਿਹੜੇ ਹੈਗੇ ਇੱਥੇ?
ਲੇਡੀਜ਼ ਇੱਥੇ ਜੀ 55, ਕਦੇ 60, 65 ਵੀ ਹੋ ਜਾਂਦੀ ਨੇ। ਬਹੁਤ ਵਧੀਆ ਕੰਮ ਕਰਦੀ ਹੈ ਲੇਬਰ ਵੀ ਜੀ, ਮੱਛੀ ਫਾਰਮ ਵਾਲੇ ਬਹੁਤ ਸਹਿਯੋਗ ਦੇ ਰਹੇ ਨੇ।
ਸਾਡੇ ਦਿਹਾੜੇ
ਹਾਂਜੀ ਹਾਂਜੀ, ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ।
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਜਿਹੜਾ ਹੁਣ ਹੋਰ ਵਧਾਤਾ, ਇਹਦੇ ਨਾਲ ਹੋਰ ਵੀ ਕੰਮ ਵੱਧ ਗਏ।
ਹਾਂਜੀ, ਜੋ ਹੋਰ ਵੀ ਕੰਮ ਵਧ ਗਏ ਤੇ ਸਾਨੂੰ ਹੋਰ ਕੰਮ ਮਿਲੂਗਾ ਵੀ ਹਿਸਾਬ ਨਾਲ।
ਸਾਨੂੰ ਬਹੁਤ ਵਧੀਆ ਲਾਭ ਮਿਲਦਾ, ਬਹੁਤ ਵਧੀਆ ਕੰਮ ਕਰਦੇ ਹਾਂ ਅਸੀਂ।
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਤੁਹਾਨੂੰ ਰੋਜ਼ਗਾਰ
ਵਧੀਆ ਵਧੀਆ ਦੇਖਦੇ ਹਾਂ ਅਸੀਂ, ਬਹੁਤ ਵਧੀਆ ਕੰਮ ਕਰ ਰਹੇ ਨੇ, ਠੀਕ ਹੈ, ਬਹੁਤ ਜ਼ਿਆਦਾ।
ਇਹਦੇ ਨਾਲ ਹੀ ਤੁਹਾਡਾ ਗੁਜ਼ਾਰਾ ਚੱਲਦਾ ਘਰ ਦਾ?
ਹਾਂਜੀ, ਬਹੁਤ ਵਧੀਆ ਚੱਲਦਾ। ਅਸੀਂ ਤਾਂ ਇਹਦੇ ਸਿਰ 'ਤੇ ਹੀ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।